ਲਈ ਉਹ ਬੁੱਚੜਖਾਨਾ ਨਹੀਂ ਵਿਖਾਇਆ ਤੁਹਾਨੂੰ। ਜਦੋਂ ਇੱਥੇ ਰੌਲਾ ਪੈ ਗਿਆ, ਹੁਣ ਡਾਕਟਰ ਸਾਹਿਬ ਨੂੰ ਸੱਦ ਲਏ ਇਹਨਾਂ ਨੇ ਫੋਨ ਕਰਕੇ ਠੇਕੇਦਾਰ ਨੇ। ਤੇ ਜੇ ਇੱਥੇ ਡ- ਨਿੱਤ ਡਾਕਟਰ ਆਉਂਦੇ ਆ, ਫਿਰ ਮਰਦੇ ਕਾਹਦੇ ਵਾਸਤੇ ਆ? ਉਹ ਨੀਰਾ ਡਾਕਟਰ ਨੂੰ ਨਹੀਂ ਸਭ ਨੂੰ ਨਹੀਂ ਦੀਂਦਾ ਜਿਹੜਾ ਮੁਸ਼ਕਿਆ ਪਾਉਂਦੇ ਆ। ਡਾਕਟਰ ਜੇ ਇੱਥੇ ਸਰਕਾਰੀ ਆਉਂਦਾ, ਉਹ ਹਰਾ ਚਾਰਾ ਜਮਾ ਮੁਸ਼ਕਿਆ ਪੈਂਦਾ, ਉਹ ਡਾਕਟਰ ਸਾਹਿਬ ਨੂੰ ਕਿਉਂ ਨਹੀਂ ਦੀਂਦਾ ਫਿਰ? ਡਾਕਟਰ ਸਾਹਿਬ ਦੀ ਇੱਥੇ ਡਿਊਟੀ ਹੋਊਗੀ ਦੇਖਭਾਲ ਕਰਨ ਖਾਤਰ। ਇਹ ਸਾਡੇ ਟੈਕਸਾਂ ਚੋਂ ਰੁਪਈਏ ਲੈਂਦੇ ਆ ਤੇ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਇੱਥੇ ਗਊਆਂ ਦੀ ਅਹ, ਸਿਹਤ ਸੰਭਾਲ। ਕਿੰਨੇ ਬੁੱਚੜਖਾਨਾ, ਉਹ ਟਰੈਕਟਰ ਚੜਿਆ ਨਹੀਂ ਡਾਕਟਰ ਨੂੰ ਦਿੰਦਾ। ਉਹ ਟਰੈਕਟਰ ਗਊ'ਸ਼ਾਲਾ ਤੇ ਉਹ ਗਊ ਤੇ ਚੜਾ ਰੱਖਿਆ ਹੈਗਾ, ਉਹ ਬੁੱਚੜਖਾਨਾ ਬਣਾ ਰੱਖਿਆ, ਕਿੰਨੀਆਂ ਨੱਪੀਆਂ ਗਈਆਂ, ਉਹ ਨਹੀਂ ਡਾਕਟਰ ਸਾਹਿਬ ਨੂੰ ਦਿੰਦਾ। ਕਿੰਨੇ ਪਸ਼ੂ ਸੀ ਤੇ ਕਿੰਨੇ ਨਿੱਤ ਮਰਦੇ ਆ, ਨਿੱਤ ਟਰਾਲੀਆਂ ਭਰ ਕੇ ਰਾਤ ਨੂੰ ਲਾ ਕੇ ਆਉਂਦੇ ਆ ਪਾਸੇ ਆਸੇ, ਉਹ ਡਾਕਟਰ ਸਾਹਿਬ ਨੂੰ ਨਹੀਂ ਦਿੰਦਾ। ਜ਼ਿੰਮੇਵਾਰੀ ਨਹੀਂ ਡਾਕਟਰ ਸਾਹਿਬ ਦੀ। ਤਾਂ ਕਰਕੇ ਇਹ 'ਚ ਕੋਈ ਨਾ ਡਾਕਟਰ ਬਖਸ਼ਿਆ ਜਾਵੇ, ਨਾ ਕੋਈ ਜਿਹੜਾ ਇੱਥੇ ਜ਼ਿੰਮੇਵਾਰ ਪਾਇਆ ਗਿਆ। ਉਹਦੇ ਬਾਹਰ 'ਚ ਬੈਠਾ ਗਏ ਤਲੀ ਨਵਾਬ ਆ ਗਏ ਉਹਦੀ। ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਡਾਕਟਰ ਸਾਹਿਬ ਨੂੰ ਵੀ ਇਹ ਸਾਡੇ ਟੈਕਸਾਂ ਚੋਂ ਤਨਖਾਹ ਲੈਂਦੇ ਆ, ਤੇ ਜੇ ਡਾਕਟਰ ਸਾਹਿਬ ਨਿੱਤ ਆਉਂਦੇ ਫਿਰ ਮਰਦੇ ਕਦੋਂ ਆ? ਉਹ ਤਿੰਨ ਪਏ ਆ, ਚੌਥਾ ਆ ਪਿਆ, ਤੇ ਉਹ ਟਰੈਕਟਰ ਦਿੰਦਾ ਨਹੀਂ ਡਾਕਟਰ ਸਾਹਿਬ ਨੂੰ, ਟਰੈਕਟਰ ਚੜਿਆ ਖੜਾ, ਉਹ ਬੁੱਚੜਖਾਨਾ ਬਣਾ ਰੱਖਿਆ ਉਹ ਪਾਸੇ ਆਸੇ ਸਾਰੀਆਂ।
ਮਰ ਗਈ ਗਾਂ ਬਈ, ਆਪਦੀ ਤਾਂ ਨਾ ਕਰੋ ਜੀ। ਉਹ ਵੇਖੋ, ਗਾਂ ਦੇ ਉੱਤੇ ਖੜਾ ਜਮਾ ਵੱਡਾ ਟਾਇਰ।
ਹਾਂ, ਉਹ ਵੇਖ ਕੇ ਉਹ ਡਾਕਟਰ ਸਾਹਿਬ ਨੂੰ ਆਉਣੇ ਅਸੀਂ। ਤੂੰ ਨੱਬੇ ਹਜ਼ਾਰ ਲੈਣਾ, ਤੂੰ ਨ- ਤੈਨੂੰ ਇੱਥੇ ਕਾਹਦੇ ਵਾਸਤੇ ਰੱਖਿਆ ਇੱਥੇ? ਹਾਂ, ਅਸੀਂ ਸਖਤ ਤੋਂ ਸਖਤ ਨੇ, ਕਾਰਵਾਈ ਡਾਕਟਰ ਸਾਹਿਬ ਤੇ ਵੀ ਹੋਣੀ ਚਾਹੀਦੀ ਹੈ, ਬਰਾਬਰ ਦਾ ਦੋਸ਼ੀ ਹੈ ਇਹ।